ਗੁਰੂ ਗ੍ਰੰਥ ਸਾਹਿਬ ਨੇ ਆਖਿਆ, ਜਾਓ ਖਾਲਸਾ ਜੀ, ਜਿਨ੍ਹਾਂ ਨੇ ਪੰਜ ਵਿਕਾਰ ਕਾਬੂ 'ਚ ਕਰ ਲਏ, ਉਹਨਾਂ ਦੇ ਸਾਹਮਣੇ ਕਸੂਰ ਦਾ ਹਾਕਮ ਕੀ ਹੈ? ਖਾਲਸਾ ਇਥੋਂ ਅਰਦਾਸ ਕਰਕੇ ਤੁਰਿਆ। ਰਸਤੇ ਦੇ ਵਿੱਚ ਕੋਈ ਆਖਦਾ, ਖਾਲਸਾ ਜੀ, ਇਹ ਕਸੂਰ ਦਾ ਹਾਕਮ ਤਗੜਾ ਬਹੁਤ ਹੈ। ਤੇ ਖਾਲਸੇ ਨੇ ਜਵਾਬ ਦਿੱਤਾ, ਦਈ ਗੁਰੂ ਗ੍ਰੰਥ ਆਵਾਜ਼, ਸੋ ਕਰੇਗਾ ਹਮਰੇ ਕਾਜ। ਖਾਲਸੇ ਨੇ ਕਸੂਰ ਦੇ ਹਾਕਮ ਨੂੰ ਸੋਧਿਆ ਤੇ ਉਸ ਗਰੀਬ ਦੀ ਵਹੁਟੀ ਨੂੰ ਛਡਾ ਕੇ ਉਹਦੇ ਹਵਾਲੇ ਕੀਤਾ ਸੀ। ਇਹ ਸ਼੍ਰੀ ਅਕਾਲ ਤਖਤ ਸਾਹਿਬ ਜਿਸ ਦੀ ਸਿਰਜਣਾ ਅੱਜ ਦੇ ਦਿਨ ਹੋਈ ਹੈ, ਇਹ ਤਖਤ ਜੁਗੋ ਜੁਗ ਅਟਲ ਹੈ, ਰਵੇਗਾ। ਸਮੁੱਚੀ ਲੁਕਾਈ ਗੁਰੂ ਨਾਨਕ ਨਾਮ ਲੇਵਾ ਸਿੱਖ ਇਸ ਮੁਬਾਰਕ ਤਖਤ ਤੋਂ ਹਮੇਸ਼ਾ ਹੀ ਅਗਵਾਈ ਲੈਂਦੇ ਰਹਿਣਗੇ। ਇੱਥੇ ਨੌਜਵਾਨਾਂ ਨੇ ਗੁਰੂ ਨੂੰ ਆਪਣੀਆਂ ਜਵਾਨੀਆਂ ਭੇਟ ਕੀਤੀਆਂ ਸੀ। ਮੈਂ ਅੱਜ ਦੇ ਦਿਨ ਸਿੱਖ ਜਵਾਨੀ ਨੂੰ ਵਿਸ਼ੇਸ਼ ਅਪੀਲ ਕਰਦਾ ਹਾਂ, ਅੱਜ ਸਾਡੇ ਸਮਾਜ ਦੇ ਅੰਦਰ ਸਾਨੂੰ ਗੁਰੂ ਨਾਲੋਂ ਤੋੜਨ ਦੇ ਲਈ ਲੱਚਰਤਾ ਫੈਲਾਈ ਜਾ ਰਹੀ ਹੈ ਤਾਂ ਕਿ ਅਸੀਂ ਗੁਰੂ ਤੋਂ ਦੂਰ ਹੋਈਏ। ਗੁਰੂ ਦਾ ਬਚਨ ਹੈ, ਮੇਰੇ ਮੋਹਨ ਸਰਵਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਬੋਲਤ ਬੋਲ ਅਜਾਏ, ਬੋਲਤ ਬੋਲ ਅਜਾਏ। ਸਿੱਖ ਨੇ ਇਹਨਾਂ ਕੰਨਾਂ ਦੇ ਨਾਲ ਸਾਕਤਾਂ ਦੇ ਗੀਤ ਨਹੀਂ ਸੁਣਨੇ ਨੇ। ਅਸੀਂ ਸਾਰੇ ਆਪਣੀ ਜ਼ਿੰਮੇਵਾਰੀ ਸਮਝੀਏ, ਆਪਣੇ ਬੱਚਿਆਂ ਨੂੰ ਧਰਮ ਨਾਲ ਜੋੜੀਏ ਤੇ ਜੋ ਵੀ ਸਮਾਜ ਦੇ ਅੰਦਰ ਲੱਚਰਤਾ ਜਾਂ ਹੋਰ ਗੁਰਮਤ ਤੋਂ ਉਲਟ ਬੱਚਿਆਂ ਨੂੰ ਸਿਖਾਉਣ ਦੀ ਕੋਸ਼ਿਸ਼ ਹੈ, ਉਹਦੇ ਤੋਂ ਆਪਣੇ ਬੱਚਿਆਂ ਨੂੰ ਬਚਾਈਏ। ਮੈਂ ਸਮੁੱਚੀ ਕੌਮ ਨੂੰ, ਗੁਰੂ ਨਾਨਕ ਨਾਮ ਲੇਵਾ ਨੂੰ, ਸਮੁੱਚੇ ਸੰਸਾਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਰਜਣਾ ਦਿਹਾੜੇ ਦੀ ਲੱਖ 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 ਵਧਾਈ ਦਿੰਦਿਆਂ ਅਪੀਲ ਕਰਦਾ ਹਾਂ, ਆਓ ਆਪਾਂ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹਮੇਸ਼ਾ ਨਤਮਸਤਕ ਰਹੀਏ। ਕਲਗੀਧਰ ਪਾਤਸ਼ਾਹ ਦੇ ਬਚਨ, ਆਤਮਾ ਗੁਰੂ ਗ੍ਰੰਥ ਵਿੱਚ, ਸਰੀਰ ਗੁਰੂ ਪੰਥ ਵਿੱਚ, ਇਸ ਸਿਧਾਂਤ ਨੂੰ ਮੰਨੀਏ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।